ਵੀਡੀਓ ਮੈਂ ਬਣਾ ਤੇ ਲਈ ਆ ਤੇ ਹੁਣ ਹੌਸਲਾ ਨਹੀਂ ਪੈਣ ਡਿਆ ਵੀ ਸੈਂਡ ਕਰਾਂ ਜਾਂ ਨਾ ਕਰਾਂ। ਤਾਂ ਮੈਂ ਤੇ ਅੱਗੇ ਨਾਲੋਂ ਵੱਧ ਪਰੇਸ਼ਾਨ ਹੋ ਗਿਆ। ਜੇ ਤੇ ਸੋਨੂ ਦਾ ਸਾਥ ਦੇਵਾਂ ਤੇ ਉਹਦੇ ਨਾਲ ਗਲਤ ਹੁੰਦਾ ਜਾਂ ਗਰੀਬ ਫਸਿਆ ਪਿਆ ਇਹਨਾਂ ਕੋਲੋਂ, ਉਹਦੀ ਫੈਮਿਲੀ ਦਾ ਕੀ ਬਣਦਾ ਹੋਊਗਾ? ਹੁਣ ਮੈਂ ਕਰਾਂ ਤੇ ਕਰਾਂ ਕੀ, ਮੈਨੂੰ ਕੋਈ ਸਮਝ ਨਹੀਂ ਲੱਗਦੀ ਪਈ। ਕਰਨ ਤੇ ਸੋਨੂ ਹੁਣੀ ਵੀ ਪਾਪ ਹੀ ਡਏ ਆ, ਭਾਵੇਂ ਜਾਣੇ ਅਣਜਾਣੇ 'ਚ ਇਹਨਾਂ ਕੋਲ ਹੋਣ ਡਿਆ ਆ। ਤੇ ਇਹਨਾਂ ਨੂੰ ਪਾਪ ਇਹਨਾਂ ਦੇ ਹੱਥੋਂ ਹੋਣੋਂ ਵੀ ਬਚਾਉਣਾ ਆ। ਵੀਡੀਓ ਮੈਂ ਸੈਂਡ ਕਰ ਹੀ ਦਿੰਦਾ ਆ, ਫਿਰ ਦੇਖੀ ਜਾਓ ਜੋ ਹੋਊਗਾ, ਚੰਗਾ ਹੀ ਹੋਊ ਜੋ ਹੋਊਗਾ। ਲੈ, ਵੀਡੀਓ ਤੇ ਹੋ ਗਈ ਸੈਂਡ। ਨੰਬਰ ਚੰਗੇ ਵੇਲੇ ਪਹਿਲਾਂ ਹੀ ਸੇਵ ਕੀਤਾ ਸੀ। ਚੱਲ ਕੋਈ ਆਪਣੇ ਪਰਿਵਾਰ ਨੂੰ ਮਿਲ ਪਊਗਾ, ਪਰਿਵਾਰ ਉਹਦਾ। ਅਸੀਂ ਘਰ ਨਾ ਜਾਈਏ ਤੇ ਸ਼ਾਮਾਂ ਨੂੰ ਕਿੰਨੇ ਫੋਨ ਆ ਜਾਂਦੇ ਘਰੋਂ ਵੀ ਆਏ ਨਹੀਂ ਘਰ। ਉਹਨੂੰ ਕੀ ਕਿੰਨੇ ਦਿਨ ਹੋ ਗਏ ਆ।
ਪੰਜਾਬ ਨਾਲ ਦੀ ਤੇ ਯਾਰ ਮੌਜ ਨਹੀਂ ਹੈਗੀ ਕਿਤੇ ਵੀ। ਬਾਹਰ ਜਾ ਕੇ ਵੀ ਮੈਂ ਦਿਹਾੜੀਆਂ ਹੀ ਕਰਨੀਆਂ ਵਾ।
ਅਬੇ, ਕਿੱਧਰ ਫਿਰਨ ਡਿਆ ਓਏ?
ਪਾਪਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਅਬੇ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਦੱਸੋ।
ਹੋਰ ਠੀਕ ਠਾਕ ਪੁੱਤ?
ਹਾਂਜੀ ਹਾਂਜੀ, ਵਧੀਆ।
ਪਾਪੇ ਦਾ ਕੀ ਹਾਲ ਆ?
ਪਾਪਾ ਜੀ ਵਧੀਆ ਜੀ।
ਕਿੱਧਰ ਆਇਆ ਅੱਜ?
ਅੱਜ ਮੈਂ ਇੱਧਰ, ਪਾਪਾ ਜੀ ਬੰਬੀ ਦੇ ਆਟੋਮੈਟਿਕ ਔਨ ਕਰਕੇ ਗਏ ਸੀ ਨਾ, ਤੇ ਉਧਰ ਬੰਬੀ ਵਾਲੀ ਫੇਰਾ ਮਾਰਨ ਚੱਲਿਆ।
ਤੇ ਪੁੱਤ, ਮੈਸੇਜ ਆ ਗਿਆ ਸੀ ਵੀ ਬੱਤੀ ਨਹੀਂ ਆਉਣੀ ਅੱਜ ਦਿਨੇ।
ਅੱਛਾ ਅੱਛਾ, ਮੈਸੇਜ ਆ ਗਿਆ ਸੀਗਾ?
ਮੈਸੇਜ ਆਇਆ ਵਾ ਸਾਨੂੰ ਤੇ। ਅੱਛਾ। ਤੁਹਾਨੂੰ ਨਹੀਂ ਆਉਂਦਾ ਮੋਬਾਈਲ ਤੇ?
ਨਹੀਂ ਨਹੀਂ, ਮੈਂ ਫਿਰ ਐਡ ਨਹੀਂ ਨਾ ਹੈਗਾ ਗਰੁੱਪ ਵਿੱਚ।
ਅੱਛਾ ਅੱਛਾ।
ਹਾਂਜੀ।
ਉਹ ਤੇ ਰਾਤ ਨੂੰ ਆਉਣਾ, ਗਰੁੱਪ ਚੱਲਣਾ ਏ ਸਾਡੇ ਵਾਲੀ ਲਾਈਨ।
ਅੱਛਾ ਅੱਛਾ, ਠੀਕ ਹੈ। ਤੇ ਉਹ ਪਾਪਾ ਜੀ ਘਰੇ ਨਹੀਂ ਸੀ ਨਾ ਹੈਗੇ, ਤਾਂ ਕਰਕੇ ਮੈਂ ਕਿਹਾ ਬੰਬੀ ਵੱਲ ਮੈਂ ਫੇਰਾ ਮਾਰ ਹੀ ਆਉਣਾ।
ਅੱਛਾ ਅੱਛਾ, ਕੋਈ ਨਹੀਂ, ਮੈਂ ਵੇਖ ਲੂੰਗਾ, ਕੋਈ ਨਹੀਂ, ਤੇ ਜਦੋਂ ਆ ਜਾਊਗਾ ਮੈਂ ਦੱਸ ਦੂੰਗਾ।
ਹਾਂਜੀ ਹਾਂਜੀ।
ਤੇ ਹੋਰ ਬਾਕੀ ਪੁੱਤ ਦੱਸ, ਤੇਰਾ ਕਿੱਦਾਂ ਬਣਿਆ ਬਾਹਰ ਦਾ?
ਹਾਂਜੀ, ਬਾਹਰ ਦਾ ਵੀ ਇਦਾਂ ਹੀ ਜੇ।
ਕਿੱਥੇ ਕੁ ਤੱਕ ਗੱਲ ਪਹੁੰਚੀ ਅਜੇ?
ਬਾਹਰ ਦੇ ਆ ਥੋੜੇ ਕੁ ਪੈਸੇ ਜੇ ਥੁੜਨ ਡੇ, 5 ਕੁ ਲੱਖ ਰੁਪਇਆ।
5 ਕੁ ਲੱਖ ਥੁੜਦਾ ਵਾ?
ਹਾਂਜੀ ਹਾਂਜੀ।
ਉਹ ਚੱਲ ਕੋਈ ਨਹੀਂ ਪੁੱਤ, ਇੰਨੇ ਕੁ ਤੇ ਮੈਂ ਕਰ ਦੂੰਗਾ ਥੋੜੇ ਬਹੁਤੇ, ਪਰ ਇਹ ਆ ਵੀ ਮੈਂ 5 ਲੱਖ ਨਹੀਂ ਉਹ ਦੇ ਸਕਦਾ, ਮੈਂ 2 ਕੁ ਲੱਖ ਤੈਨੂੰ ਦੇ ਦੂੰਗਾ। ਪਰ ਪਤਾ ਕੀ ਗੱਲ ਆ, ਪਾਪੇ ਨਾਲ ਤੇਰੇ ਨਾਲ ਵੱਖਰੀ ਗੱਲ ਆ ਮੇਰੀ, ਪਰ ਪੁੱਤ ਇਹ ਆ ਵੀ ਤੇਰੇ ਨਾਲ ਵੱਖਰੀ ਗੱਲ ਵਾ। ਤੂੰ ਸਾਡੇ ਪਰਿਵਾਰ ਦੇ ਵਿੱਚੋਂ ਬਾਹਰਲੇ ਮੁਲਕ ਜਾਵੇਂਗਾ ਨਾ, ਤੇ ਸਾਡਾ ਵੀ ਸ਼ਾਨ ਨਾਲ ਨਾਂ ਉੱਚਾ ਹੋਊਗਾ। ਹੈਂ?
ਹਾਂਜੀ।
ਤੇ ਇਹ ਆ ਵੀ ਮੈਂ ਤੈਨੂੰ 2 ਕੁ ਲੱਖ ਦੇ ਸਕਦਾ, ਹੈਂ? ਤੇ ਇੰਨੇ ਕੁ ਨਾਲ ਸਰ ਜੂਗਾ 2 ਕੁ ਲੱਖ ਨਾਲ? ਕਾਕਾ, ਕਿਹੜੀਆਂ ਸੋਚਾਂ 'ਚ ਪੈ ਗਿਆ ਵਾ?
ਹਾਂਜੀ, 2 ਕੁ ਲੱਖ ਨਹੀਂ, 2 ਕੁ ਲੱਖ ਨਾਲ ਨਹੀਂ ਇਹ ਸਰਨਾ ਹੈਗਾ, 5 ਕੁ ਲੱਖ ਰੁਪਇਆ ਚਾਹੀਦਾ ਵਾ ਵੈਸੇ ਤੇ।
5 ਲੱਖ ਚਾਹੀਦਾ ਵਾ?
ਹਾਂਜੀ।
ਚੱਲ ਨਾ ਹੋਊਗਾ ਫਿਰ ਮੈਂ 5 ਹੀ ਕਰ ਦੂੰਗਾ।
ਹਾਂਜੀ, ਵੇਖ ਲਿਓ ਜਿੱਦਾਂ
ਚੱਲ ਪੁੱਤ, ਇਹ ਆ ਵੀ ਕੋਈ ਨਹੀਂ, ਚੰਗਾ ਵਾ ਤੂੰ ਚੱਲਿਆ ਵਾ ਸਾਡੇ ਪਰਿਵਾਰ ਦੇ ਵਿੱਚੋਂ ਤੇ ਸਾਡਾ ਨਾਂ ਉੱਚਾ ਹੋਊ, ਅਸੀਂ ਵੀ ਕਿਤੇ। ਪਰ ਇਹ ਆ, ਉੱਥੇ ਜਾ ਕੇ ਭਾਪੇ ਨੂੰ ਕਿਤੇ ਭੁੱਲ ਨਾ ਜਾਵੀਂ ਕੰਜਰਾ।
ਨਹੀਂ, ਨਹੀਂ, ਤੁਹਾਨੂੰ ਕਾਹਤੋਂ ਭੁੱਲਣਾ।
ਹੈਂ? ਉੱਥੋਂ ਡਾਲਰ ਡੂਲਰ ਮੈਨੂੰ ਵੀ ਵਿਖਾਲ ਦੀਂ ਕਿਤੇ।
ਹਾਂਜੀ, ਹਾਂਜੀ।
ਤੇ ਮੈਨੂੰ ਪਾਵੇਂਗਾ ਕਿ ਨਹੀਂ?
ਨਹੀਂ, ਨਹੀਂ, ਤੁਹਾਨੂੰ ਤਾਂ ਮੈਂ ਪਾਊਂਗਾ।
ਹੈਂ?
ਹਾਂਜੀ, ਕੋਈ ਗੱਲ ਨਹੀਂ।
ਮੁੜ ਕੇ ਇੱਥੇ ਕਹਿ ਦਿੰਦੇ ਆ ਤੁਸੀਂ, ਮੁੜ ਕੇ ਤੇ ਉੱਥੇ ਭਾਪੇ ਦਾ ਵੀ ਚੇਤਾ ਭੁੱਲ ਜਾਂਦਾ ਤੇ ਬੀਬੀ ਦਾ ਵੀ ਚੇਤਾ ਭੁਲਾ ਲੈਂਦੇ ਤੁਸੀਂ ਤੇ।
ਨਹੀਂ, ਨਹੀਂ। ਹਾਂ। ਏਦਾਂ ਦੀ ਨਹੀਂ ਗੱਲ ਹੈਗੀ।
ਉੱਥੇ ਪਤਾ ਨਹੀਂ ਕੀ ਗੱਲ, ਉਹ ਮਿੱਟੀ ਏਦਾਂ ਦੀ ਆ, ਮੋਹ ਹੀ ਉਸ ਮਿੱਟੀ ਦਾ ਪੈ ਜਾਂਦਾ ਮੁੜ ਕੇ ਤੁਹਾਡਾ।
ਨਹੀਂ, ਨਹੀਂ, ਏਦਾਂ ਦੀ ਨਹੀਂ।
ਕਈਆਂ ਨੂੰ ਤੇ ਮੈਂ ਏਦਾਂ ਵੇਖਿਆ ਈ ਓ। ਉਹ ਤੇ ਮੁੜ ਕੇ ਚੇਤਾ ਹੀ ਨਹੀਂ ਕਰਦੇ ਪੰਜਾਬ ਦਾ, ਨਾ ਆਪਣੇ ਮਾਂ ਪਿਓ ਦਾ ਚੇਤਾ ਕਰਦੇ ਆ ਵੀ ਸਾਡੇ ਮਗਰ ਵੀ ਕੋਈ ਹੈਗਾ।
ਕੀ ਗੱਲ, ਸੋਨੂ ਭਾਈ ਦਾ ਕੀ ਹਾਲ ਜੇ ਹੁਣ? ਕਿੱਧਰ ਗਏ ਉਹ?
ਸੋਨੂ ਦਾ ਪੁੱਤ, ਜੇ ਸੋਨੂ ਕਿਤੇ ਪੜ੍ਹਿਆ ਹੁੰਦਾ ਨਾ, ਤੇ ਸੋਨੂ ਨੇ ਵੀ ਏਦਾਂ ਤੇਰੇ ਵਾਂਗੂ ਬਾਹਰ ਚਲ ਜਾਣਾ ਸੀ। ਸੋਨੂ ਉਦੋਂ ਘੱਟ ਪੜ੍ਹਿਆ ਸੀ ਤੇ ਇਹ ਨਿੱਕਿਆਂ ਨੁੱਕਿਆਂ ਦੇਸ਼ਾਂ ਵਾਲਾ ਹੀ ਕੰਮ ਕੀਤਾ ਇਹਨੇ, ਤੇ ਇਹਨੇ ਉੱਧਰ ਵੀ ਧਿਆਨ ਨਾ ਕੀਤਾ। ਤੇ ਇਹ ਹੁਣ ਤੈਨੂੰ ਪਤਾ ਵਿਗੜਿਆ ਵਾ। ਉਹ ਕੀ ਆਂਹਦੇ ਹੁੰਦੇ ਆ ਪੁੱਤ, ਧੀ ਜੰਮਦੀ ਤਾਂ ਸੋਗ ਮਨਾਉਂਦੇ, ਪੁੱਤ ਜੰਮਦਾ ਤਾਂ ਹਾਸੇ। ਧੀ ਪੜ੍ਹ ਲਿਖ ਕੇ ਅਫਸਰ ਲੱਗਦੀ ਤੇ ਪੁੱਤਰ ਕਰਨ ਤਮਾਸ਼ੇ। ਵਿਗੜੇ ਪੁੱਤ ਫੇਰ ਰਾਸ ਨਹੀਂ ਆਉਂਦੇ, ਨਾ ਆਸੇ ਨਾ ਪਾਸੇ। ਉਹ ਬੁੱਢੇ ਕੋਟੀਆ ਮਾਪੇ ਜਿਉਂਦੇ ਕਿਸਮਤ ਦੇ ਭਰਵਾਸੇ, ਬੁੱਢੇ ਕੋਟੀਆ ਮਾਪੇ ਜਿਉਂਦੇ ਕਿਸਮਤ ਦੇ ਭਰਵਾਸੇ। ਪੁੱਤ, ਅਸੀਂ ਤੇ ਹੁਣ ਆਪਣੀ ਕਿਸਮਤ ਦੇ ਭਰਵਾਸੇ ਹੀ ਜੀਣ ਡਏ ਆਂ। ਤੇ ਕੀ ਕਰ ਲੈਣਾ, ਉਹ ਤੇ ਤੈਨੂੰ ਪਤਾ ਹੁਣ ਵਿਗੜਿਆ ਪੁੱਤ ਵਾ ਤੇ ਉਹ ਰਾਸ ਨਹੀਂ ਗਾ ਆਉਣਾ ਸਾਨੂੰ ਹੁਣ। ਤੇ ਇਹ ਆ ਵੀ ਹੁਣ ਨਹੀਂ ਬਾਹਰ ਜਾ ਸਕਦਾ। ਆਹ ਆਈਲੈਟਸਾਂ ਤੇ ਜਿਹੜੀਆਂ ਕੋਰਸ ਕਾਰਸ ਜੇ ਕਰਨ ਡਏ ਆ ਤੇ ਤੁਹਾਡੇ ਵਾਰੇ ਪਹਿਲੇ ਹੀ ਹੁਣ ਹੀ ਆਏ ਆ, ਪਹਿਲਾਂ ਕਿੱਥੇ ਹੁੰਦੇ ਸੀ?
ਹਾਂਜੀ, ਹਾਂਜੀ, ਪਹਿਲਾਂ ਨਹੀਂ ਇੱਧਰ ਕੋਈ।
ਆਹੋ।
ਹੁਣ ਵੀ ਵੇਖੋ ਵੇਖੀ ਲੋਕੀ ਦੁਨੀਆ ਤੁਰੀ ਜਾਣ ਡਈ ਏ ਆਈਲੈਟਸ ਵਾਲੇ ਪਾਸੇ ਵੀ।
ਉਹ ਤੇ ਏਦਾਂ ਹੀ ਆ, ਬਾਕੀ ਵੀ ਚਲੋ ਚੰਗਾ ਵਾ, ਇੱਥੇ ਹੁਣ ਸਰਕਾਰੀ ਨੌਕਰੀਆਂ ਤੇ ਕਿਤੇ ਹੈ ਨਹੀਂ ਗੀਆਂ।
ਨਹੀਂ, ਨਹੀਂ, ਸਰਕਾਰੀ
ਨਾ ਮਿਲਣੀਆਂ ਹੀ, ਨਾ ਕੋਈ ਆਸ ਹੀ ਆ, ਜਿੰਨੇ ਮਰਜ਼ੀ ਪੜ੍ਹ ਲਈਏ। ਹਾਂਜੀ। ਤੇ ਇਹ ਆ ਵੀ ਚੱਲ ਚੰਗਾ ਪੁੱਤ, ਤੂੰ ਜਾ ਬਾਹਰ ਮੇਰਾ ਪੁੱਤ, ਤੇ ਕੋਈ ਨਹੀਂ, ਮਾਲਕ ਕਿਰਪਾ ਕਰੇ, ਤੈਨੂੰ ਤਰੱਕੀਆਂ ਬਖਸ਼ੇ ਪੁੱਤ, ਸੱਚੇ ਪਾਤਸ਼ਾਹ। ਆ ਤੇ ਭਾਪੇ ਨੂੰ ਨਾ ਦੱਸੀਂ।
ਨਹੀਂ।
ਭਾਪਾ ਤੇਰਾ ਤੇ ਮੇਰੇ ਨਾਲ ਕਿਸੇ ਨਾ ਕਿਸੇ ਗੱਲੋਂ ਲੜਦਾ ਹੀ ਰਹਿੰਦਾ, ਇਹਦੇ ਸ਼ੁਰੂ ਤੋਂ ਇਹੋ ਆਦਤ ਵਾ।
ਨਹੀਂ, ਨਹੀਂ, ਪਤਾ ਮੈਨੂੰ।
ਹਾਂ, ਕਦੀ ਇਹਨੇ ਗੁੱਸੇ ਹੋ ਜਾਣਾ ਮੈਨੂੰ ਤੇ ਕਦੀ ਇਹਨੇ ਮੈਨੂੰ ਪਿਆਰ ਕਰਨ ਲੱਗ ਪੈਣਾ, ਇਹਦਾ ਇਹੋ ਹੀ ਚਾਲ ਰਹੀ ਆ ਸ਼ੁਰੂ ਤੋਂ ਹੀ।
ਹਾਂਜੀ, ਹਾਂਜੀ।
ਆਹੋ, ਤੇ ਕੋਈ ਨਹੀਂ, ਮੈਂ ਜੇ ਨਾ ਹੋਇਆ ਨਾ ਤੇ ਮੈਂ ਪੁੱਤ ਸ਼ਾਮਾਂ ਤੱਕ ਮੈਂ ਲੈ ਕੇ ਪੈਸੇ ਤੇਰੇ ਕੋਲ ਪਹੁੰਚੂਗਾ।
ਹਾਂਜੀ, ਕੋਈ ਗੱਲ ਨਹੀਂ।
ਆਹੋ, 5 ਲੱਖ ਚਾਹੀਦਾ ਵਾ?
ਹਾਂਜੀ, 5 ਲੱਖ।
ਕੋਈ ਨਹੀਂ, ਮੈਂ ਕਰੂੰਗਾ ਫਿਰ।
ਹਾਂਜੀ।
ਤੇ ਚੱਲ ਕੋਈ ਨਹੀਂ, ਮੈਂ ਤੈਨੂੰ ਬੱਤੀ ਆਊ ਤੇ ਮੈਂ ਦੱਸ ਦੂੰ ਪੁੱਤ।
ਚਲੋ ਠੀਕ ਹੈ।
ਮੈਂ ਫੋਨ ਕਰ ਦੂੰਗਾ।
ਹਾਂਜੀ, ਚਲੋ।
ਚੰਗਾ ਮੇਰਾ ਪੁੱਤ, ਚੰਗਾ।
ਯਾਰ, ਭਾਪਾ ਤੇ ਬੜਾ ਚੰਗਾ ਵਾ। ਵੈਸੇ ਆਪਾਂ ਮਨ ਦੇ ਵਿੱਚ ਬਣਾਇਆ ਵੀ ਭਾਪਾ ਬੜਾ ਅੜਬ ਵਾ, ਵੈਸੇ ਤੇ ਵਾਹਵਾ ਚੰਗਾ ਵਾ, ਮੈਨੂੰ ਤੇ ਪੈਸੇ ਦੇਣ ਨੂੰ ਵੀ ਮੰਨ ਗਿਆ ਵਾ। ਤੇ ਪਰ ਹੁਣ ਮੇਰਾ ਤਾਂ ਇੱਕ ਮਨ ਕਰਨ ਡਿਆ ਵੀ ਇਹਨੂੰ ਮੈਂ ਦੱਸਦਾਂ ਵੀ ਭਾਪਾ ਤੁਸੀਂ ਫਸ ਜਾਣਾ ਵਾ, ਪਰ ਵੱਡੇ ਭਾਪੇ ਦੀ ਸਲਾਹ ਤੋਂ ਬਗੈਰ ਵੀ ਨਹੀਂ ਨਾ ਮੈਂ ਕੁਛ ਕਰ ਸਕਦਾ ਹੈਗਾ। ਚਲੋ, ਇੱਕ ਕੰਮ ਤੇ ਵੈਸੇ ਇਹਨਾਂ ਨੇ ਚੰਗਾ ਕੀਤਾ ਵੀ ਉਹਨੂੰ ਸ਼ਦਾਈ ਨੂੰ ਜਿਹੜਾ ਸੀਗਾ ਉਹਨੂੰ ਲੈ ਆਂਤਾ ਇਹਨਾਂ ਨੇ ਘਰੇ ਆਪਣੇ, ਪਰ ਇਹਨਾਂ ਨੇ ਕੰਮ ਵੀ ਕਰਾਉਣ ਡਾਹਿਆ ਵਾ ਉਹਨੂੰ, ਤੇ ਨਾਲ ਉਹਨੂੰ ਨਾ ਕੁਛ ਖਾਣ ਨੂੰ ਦਿੰਦੇ, ਨਾ ਰੋਟੀ ਨਾ ਪਾਣੀ ਚੱਜ ਸਵਾਦ ਨਾਲ ਦਿੰਦੇ ਆ। ਤੇ ਹੁਣ ਮੈਨੂੰ ਪੈਸੇ ਦੇਣ ਨੂੰ ਵੀ ਮੰਨ ਗਿਆ ਵਾ ਤੇ ਮੇਰਾ ਮਨ ਕਰਨ ਡਿਆ ਵੀ ਇਹਨੂੰ ਦੱਸਦਾਂ ਵੀ ਤੁਸੀਂ ਫਸ ਜਾਣਾ ਵਾ।
ਪਰ ਵੱਡੇ ਭਾਪੇ ਨੇ ਮੈਨੂੰ ਫਿਰ ਗੁੱਸੇ ਹੋਣਾ। ਚਲੋ ਕੋਈ ਗੱਲ ਨਹੀਂ, ਵੇਖੀ ਜਾਊਗੀ ਜੋ ਵੀ ਹੋਊਗਾ। ਮੈਂ ਚੱਲਦਾ ਵਾਂ।
ਵੀਡੀਓ ਸੈਂਡ ਕੀਤੀ ਸੀ, ਉਹਨਾਂ ਦੇਖ ਲਈ ਲੱਗਦਾ। ਫੋਨ ਚੁੱਕਾਂ ਜਾਂ ਨਾ, ਕੋਈ ਪੰਗਾ ਹੀ ਨਾ ਪੈ ਜੇ। ਫੋਨ ਚੱਕਣਾ ਤੇ ਪੈਣਾ ਹੀ ਆ। Hello, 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 hello.
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ ਵੀਰੇ, ਕਿੱਥੋਂ ਬੋਲਦੇ ਜੇ ਤੁਸੀਂ?
ਹਾਂਜੀ, ਤੁਸੀਂ ਕਿੱਥੇ ਲਾਇਆ ਜੀ?
ਵੀਰੇ, ਤੁਸੀਂ ਵੀਡੀਓ ਸੈਂਡ ਕੀਤੀ ਸੀ ਨਾ ਜਿਨ੍ਹਾਂ ਦੀ, ਉਹ ਮੇਰੇ ਘਰ ਵਾਲਾ ਵਾ।
ਠੀਕ ਠੀਕ ਜੀ ਭੈਣ ਜੀ, ਹਾਂਜੀ ਮੈਂ ਹੀ ਸੈਂਡ ਕੀਤੀ ਸੀ।
ਹਾਂਜੀ, ਤੁਸੀਂ ਤੇ ਸਾਡੇ ਲਈ ਰੱਬ ਬਣ ਕੇ ਬੋੜੇ ਜੇ, ਸਾਨੂੰ ਤਾਂ ਕੋਈ ਥਾਂ ਪਤਾ ਨਹੀਂ ਲੱਗਣ ਡਿਆ। ਸਾਨੂੰ ਤਾਂ ਖਬਰ ਮਿਲੀ ਸੀ ਵੀ ਇਹ ਦੁਨੀਆ ਤੇ ਹੀ ਹੈਨੀ ਆ।
ਨਹੀਂ ਨਹੀਂ ਭੈਣ ਜੀ, ਹੈਗੇ ਦੁਨੀਆ ਦੇ ਠੀਕ ਠਾਕ ਨੇ, ਤੁਸੀਂ ਚਿੰਤਾ ਨਾ ਕਰੋ।
ਹਾਂਜੀ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਵੀਡੀਓ ਸੈਂਡ ਕੀਤੀ ਸਾਨੂੰ। ਤੇ ਤੁਸੀਂ ਸਾਨੂੰ ਇਹਨਾਂ ਦਾ ਪਤਾ ਦੱਸੋਗੇ, ਅਸੀਂ ਆ ਕੇ ਤੇ ਲੈ ਜਾਈਏ ਇਹਨਾਂ ਨੂੰ।
ਹਾਂਜੀ ਹਾਂਜੀ ਭੈਣ ਜੀ, ਮੈਂ ਤੁਹਾਨੂੰ ਐਡਰੈਸ ਦੱਸ ਦਾਂਗਾ। ਬਸ ਇੱਕ ਬੇਨਤੀ ਹੈ ਤੁਹਾਡੇ ਅੱਗੇ ਵੀ ਮੇਰਾ ਨਾਮ ਨਾ ਆਵੇ, ਕਿਉਂ ਵੀ ਮੇਰੇ ਸੱਜਣ ਆ ਤੇ ਤਾਂ ਫਿਰ ਮੇਰੇ ਜਾਂਦਾ ਰਹਿਣਾ ਉਹਨਾਂ ਘਰ, ਆਉਣ ਜਾਣ ਬੰਦ ਹੋ ਜਾਣਾ ਸਭ ਕੁਝ।
ਹਾਂਜੀ, ਨਹੀਂ ਨਹੀਂ ਵੀਰੇ, ਜਿੱਦਾਂ ਤੁਸੀਂ ਕਹੋਗੇ ਨਾ ਉਦਾਂ ਹੀ। ਅਸੀਂ ਤੇ ਤੁਹਾਨੂੰ, ਤੁਸੀਂ ਪੋਸਟ ਵਿੱਚ ਪੜ੍ਹਿਆ ਹੀ ਆ ਵੀ ਅਸੀਂ ਤੇ ਨਾਮ ਦਾ ਵੀ ਐਲਾਨ ਕੀਤਾ ਵਾ ਤੇ ਤੁਹਾਨੂੰ ਬਣਦੇ ਪੈਸੇ ਵੀ ਦੇਵਾਂਗੇ ਆਪਾਂ, ਏਦਾਂ ਦੀ ਗੱਲ ਨਹੀਂ ਆ। ਜੇ ਤੁਸੀਂ ਨਾਂ ਗੁਪਤ ਰੱਖਣਾ, ਅਸੀਂ ਨਾਮ ਹੀ ਗੁਪਤ ਰੱਖ ਲਾਂਗੇ ਤੁਹਾਡਾ।
ਨਹੀਂ ਨਹੀਂ, ਨਾ ਤੁਸੀਂ ਗੁਪਤ ਹੀ ਰੱਖੋ, ਪਰ ਭੈਣ ਜੀ ਪੈਸਿਆਂ ਦੀ ਗੱਲ ਨਾ ਕਰੋ। ਇੱਕ ਬੰਨੇ ਭਰਾ ਕਹਿਣ ਡੇ ਜੇ, ਦੂਜੇ ਬੰਨੇ ਪੈਸਿਆਂ ਦੀ ਗੱਲ ਕਰਦੇ ਜੇ। ਭੈਣਾਂ ਕੋਲੋਂ ਵੀ ਭਰਾ ਪੈਸੇ ਲੈਂਦੇ ਹੁੰਦੇ।
ਨਹੀਂ ਪਰ ਵੀਰੇ, ਤੁਸੀਂ ਤੇ, ਮੈਂ ਤੇ ਤੁਹਾਨੂੰ ਅੱਗੇ ਕਹਿੰਦੀ ਨਾ ਵੀ ਤੁਸੀਂ ਤੇ ਰੱਬ ਦੇ ਸਮਾਨ ਹੀ ਹੋ ਗਏ ਆ। ਮੈਂ ਤੇ ਰੱਬ ਨੂੰ ਰੋਜ਼ ਅਰਦਾਸਾਂ ਕਰਦੀ ਸੀ, ਰੱਬਾ ਬੋੜ ਕਿਸੇ ਤਰ੍ਹਾਂ ਹੀ ਬੋੜ।
ਨਹੀਂ ਨਹੀਂ ਭੈਣ ਜੀ, ਰੱਬ ਰੁੱਬ ਕੋਈ ਨਹੀਂ, ਮੈਂ ਵੀ ਤੁਹਾਡੇ ਵਰਗਾ ਇਨਸਾਨ ਹੀ ਆ। ਬਸ ਰੱਬ ਨੇ ਜਰੀਆ ਬਣਾਇਆ ਮੈਨੂੰ। ਚਲੋ ਤੁਹਾਡੀ ਪੋਸਟ ਵੇਖੀ ਕੁਝ ਦਿਨ ਹੋਏ ਤੇ ਮੈਂ ਚਲੋ ਵੀਡੀਓ ਬਣਾ ਕੇ ਤੁਹਾਨੂੰ ਪਾਈ ਵੀ ਚਲੋ ਕੋਈ ਮਿਲ ਜੇ ਆਪਣੇ ਘਰਦਿਆਂ ਨੂੰ, ਕੀ ਪਤਾ ਕਿੰਨੀ ਪ੍ਰੋਬਲਮ ਚ ਹੋਣੇ ਤੁਸੀਂ।
ਅਸੀਂ ਤੇ ਇੰਨੀ ਕੁ ਜ਼ਿਆਦਾ ਪ੍ਰੋਬਲਮ ਦੇ ਵਿੱਚ ਹੀ, ਤੁਹਾਨੂੰ ਪਤਾ ਪੁਲਿਸ ਨੇ ਤੇ ਸਾਨੂੰ ਇਹ ਤੱਕ ਕਹਿ ਤਾ ਵੀ ਇਹ ਦੁਨੀਆ 'ਚ ਹੀ ਹੈਨੀ ਆ। ਜਿਨ੍ਹਾਂ ਨੇ ਇਹਨਾਂ ਦੇ ਨਾਲ ਮਾਰ ਕੁੱਟ ਕੀਤੀ ਨਾ, ਉਹ ਕਹਿੰਦੇ ਵੀ ਅਸੀਂ ਤੇ ਮਾਰ ਹੀ ਦਿੱਤਾ ਵਾ। ਬੜੇ ਦਿਨ ਅਸੀਂ ਇਹੀ ਸਮਝਦੇ ਰਹੇ। ਹੁਣ ਵੀ ਪੁਲਿਸ ਵੱਲੋਂ ਇਹੀ ਆ ਵੀ ਇਹ ਨਹੀਂ ਹੈਗੇ ਦੁਨੀਆ ਤੇ। ਅਸੀਂ ਤੇ ਆਪਣੇ ਤੌਰ ਤੇ ਅਸੀਂ ਕਿ ਚਲੋ ਕੋਈ ਨਾ ਕੋਈ ਕੋਸ਼ਿਸ਼ ਕਰਦੇ ਹਾਂ, ਸ਼ਾਇਦ ਸਾਨੂੰ ਕੋਈ ਨਾ ਕੋਈ ਰਸਤਾ ਹੀ ਲੱਭ ਜੇ।
ਨਹੀਂ ਨਹੀਂ ਭੈਣ ਜੀ, ਠੀਕ ਠਾਕ ਆ, ਤੁਸੀਂ ਚਿੰਤਾ ਨਾ ਕਰੋ, ਪਰੇਸ਼ਾਨ ਨਾ ਹੋ, ਠੀਕ ਠਾਕ ਆ।
ਰੱਬ ਦੇ ਅੱਗੇ ਅਰਦਾਸ ਕੀਤੀ ਤੇ ਚਲੋ।
ਉਹ ਤਾਂ ਮਿਲੇ ਉਹਨਾਂ ਨੂੰ ਇਸੇ ਹਾਲਤ 'ਚ ਸੀ, ਉਹ ਵੀ ਆਪਣੇ ਰਿਸ਼ਤੇਦਾਰ ਹੀ ਆ ਜਿਨ੍ਹਾਂ ਕੋਲ ਨੇ, ਤੇ ਮਿਲੇ ਇਹੋ ਹਾਲਤ 'ਚ ਹੀ, ਕਿਸੇ ਨੇ ਐਉਂ ਲੱਗਦਾ ਜਿੱਦਾਂ ਮਾਰ ਕੇ ਸੁੱਟਿਆ ਹੁੰਦਾ। ਤੇ ਜਦੋਂ ਇਹਨਾਂ ਨੂੰ ਚੁੱਕ ਕੇ ਲਿਆਂਦਾ, ਕਹਿੰਦੇ ਉਹ ਗੱਲ ਕਰੀ ਜਾਂਦੇ, ਮੈਨੂੰ ਮਾਰ ਦੇਣਾ, ਮੈਨੂੰ ਮਾਰ ਦੇਣਾ, ਮੈਨੂੰ ਮਾਰ ਦੇਣਾ।
ਪਰ ਵੀਰੇ, ਮੈਨੂੰ ਇਹ ਨਹੀਂ ਸਮਝ ਲੱਗੀ ਕਿ ਇਹਨਾਂ ਨੇ ਘਰ ਦਾ ਕਿਉਂ ਨਾ ਦੱਸਿਆ ਵੀ ਮੈਂ ਆਪਣੇ ਘਰ ਜਾਣਾ ਵਾ। ਕਿੰਨਾ ਚਿਰ ਹੋ ਗਿਆ ਇਹਨਾਂ ਨੂੰ, ਕਿੰਨੇ ਮਹੀਨੇ ਲੰਘ ਗਏ ਆ।
ਭੈਣ ਜੀ ਮੇਰੀ ਗੱਲ ਸੁਣੋ, ਇਹਨਾਂ ਨੂੰ ਕੁਝ ਯਾਦ ਨਹੀਂ ਆ, ਇਹਨਾਂ ਨੂੰ ਕੁਝ ਯਾਦ ਨਹੀਂ ਆ। ਇਹਨੇ ਦਿਮਾਗੀ ਹਾਲਤ ਥੋੜ੍ਹੀ ਜਿਹੀ ਨਾ ਜਿੱਦਾਂ ਖਰਾਬ ਹੋ ਗਈ ਜਾਂ ਸਿਰ 'ਚ ਸੱਟ ਲੱਗੀ ਹੋਊਗੀ ਜਾਂ ਕੁਝ ਵੀ ਹੋਇਆ ਹੋਊਗਾ ਜਾਂ ਡਰ ਨਾਲ।
ਠੀਕ ਆ।
ਹਾਂਜੀ ਹਾਂਜੀ।
ਬਹੁਤ ਮਾੜਾ ਟਾਈਮ ਚੱਲਿਆ ਸਾਡੇ ਤੇ। ਇਹ ਟਾਈਮ ਹੀ ਆ ਇੱਕ ਜਿਹੜਾ ਕੁਰਸੀਆਂ ਤੇ ਬਹਿਣ ਵਾਲਾ ਬੰਦਾ ਇਹਨੇ ਰੋਲ ਕੇ ਰੱਖਤਾ।
ਹਾਂਜੀ ਹਾਂਜੀ, ਉਹੀ ਮੈਂ ਕਹਿੰਦਾ ਚੰਗੇ ਭਲੇ ਘਰ ਦਾ, ਜਦੋਂ ਪੋਸਟ ਦੇਖੀ ਮੈਂ, ਚੰਗੇ ਭਲੇ ਘਰ ਦਾ ਬੰਦਾ ਇੱਥੇ ਪੱਠੇ ਪਾਉਣ ਡਿਆ, ਉਹਨਾਂ ਕੈਦ ਕਰਕੇ ਰੱਖਿਆ ਆ।
ਹਾਂਜੀ।
ਤੇ ਪਰ ਇਹ ਆ ਵੀ ਉਹਨਾਂ ਰੋਟੀ ਪਾਣੀ ਵੀ ਇਹਨੂੰ ਦਿੱਤਾ ਹੈ, ਚਲੋ ਜਦੋਂ ਸੁੱਟ ਗਏ ਮਾਰ ਕੇ ਉਹਨਾਂ ਚੁੱਕ ਕੇ ਲਿਆਂਦਾ ਸੀ।
ਸਾਡੇ ਲਈ ਤੇ ਵੀਰੇ ਉਹ ਵੀ ਰੱਬ ਦੇ ਸਮਾਨ ਹੀ ਆ ਜਿਨ੍ਹਾਂ ਨੇ ਚਲੋ ਜਾਨ ਬਚਾਈ, ਸਾਂਭਿਆ। ਅਸੀਂ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੀ ਕਰਦੇ ਹਾਂ, ਨਹੀਂ ਤੇ ਪਤਾ ਨਹੀਂ ਕੀ ਹੋ ਜਾਣਾ ਸੀਗਾ।
ਹਾਂਜੀ ਹਾਂਜੀ, ਬਾਕੀ ਉਹਨਾਂ ਨੂੰ ਪਤਾ ਹੀ ਨਹੀਂ ਨਾ ਹੈ ਕਿੱਥੋਂ ਦਾ ਕੁਝ, ਇਹਨਾਂ ਨੂੰ ਯਾਦ ਨਹੀਂ, ਇਹਨਾਂ ਕੋਈ ਦੱਸਿਆ ਨਹੀਂ। ਕਦੀ ਕੋਈ ਨਾਮ ਦੱਸ ਦਿੰਦੇ ਆਪਣਾ, ਕਦੀ ਕੋਈ ਦੱਸ ਦਿੰਦੇ ਆ।
ਹਾਂਜੀ। ਚਲੋ ਫਿਰ ਵੀਰੇ, ਤੁਸੀਂ ਨਾ ਮੈਨੂੰ ਲੋਕੇਸ਼ਨ ਭੇਜ ਦਿਓ ਤੇ ਨਾਲੇ ਫਿਰ ਐਡਰੈਸ ਭੇਜ ਦਿਓ ਤੇ ਅਸੀਂ ਛੇਤੀ ਤੋਂ ਛੇਤੀ ਪਹੁੰਚੀਏ ਨਾ।
ਕੋਈ ਨਹੀਂ ਭੈਣ ਜੀ, ਮੈਂ ਐਡਰੈਸ ਵੀ ਭੇਜ ਦਾਂਗਾ ਤੇ ਲੋਕੇਸ਼ਨ ਵੀ ਭੇਜ ਦਾਂਗਾ, ਬਸ ਇੱਕੋ ਬੇਨਤੀ ਆ ਵੀ ਮੇਰਾ ਨਾਮ ਨਾ ਆਵੇ।
ਨਹੀਂ ਨਹੀਂ ਵੀਰੇ, ਨਾਮ ਨਹੀਂ ਆਉਂਦਾ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਅਸੀਂ ਬਸ ਆਪਣੇ ਤੌਰ ਤੇ ਹੀ ਕਰਾਂਗੇ ਉੱਥੇ।
ਚਲੋ ਠੀਕ ਆ ਭੈਣ ਜੀ, ਕੋਈ ਨਹੀਂ, ਮੈਂ ਭੇਜ ਦਿੰਦਾ ਸਭ ਕੁਝ ਤੁਹਾਨੂੰ, ਇਸੇ ਨੰਬਰ 'ਤੇ ਭੇਜ ਦਿੰਦਾ, WhatsApp ਕਰ ਦਿੰਦਾ।
ਹਾਂਜੀ ਹਾਂਜੀ, ਠੀਕ ਜੇ, ਧੰਨਵਾਦ।
ਓਕੇ ਭੈਣ ਜੀ, ਓਕੇ।
ਯਾਰ ਡਿਊਟੀ ਕੋਈ ਨਾ ਕੋਈ ਪੈ ਜਾਂਦੀ ਹੈ ਤੇ ਇਸ ਰਸਤੇ ਲੰਘਣਾ ਪੈਂਦਾ। ਜਦੋਂ ਇੱਥੋਂ ਲੰਘੀਦਾ ਵਾ ਨਾ, ਦਿਲ ਨੂੰ ਧਰਵਾਹ ਜੀ ਨਹੀਂ ਮਿਲਦੀ। ਚਲੋ ਉੱਤਰ ਕੇ ਵੇਖਦੇ ਆ ਭਲਾ, ਸ਼ਾਇਦ ਕੋਈ ਨਾ ਕੋਈ ਸਬੂਤ ਲੱਭ ਹੀ ਜਾਏ। ਕਹਿੰਦੇ ਇੱਥੇ ਮਾਰ ਕੇ ਸੁੱਟਿਆ। ਗਾਡਰ ਵਰਗਾ ਮੁੰਡਾ ਕਿੱਥੇ ਮਾਰ ਕੇ ਸੁੱਟਤਾ ਇਹਨਾਂ, ਸਮਝ ਨਹੀਂ ਲੱਗਦੀ। ਨਿਆਣੇ ਰੋਂਦੇ ਵੇਖੇ ਨਹੀਂ ਜਾਂਦੇ, ਨਿੱਕੇ ਨਿੱਕੇ ਨਿਆਣੇ ਆ। ਕੋਈ ਨਾ ਕੋਈ ਸਬੂਤ ਲੱਭ ਹੀ ਪਿਆ ਇੱਥੋਂ ਕਿਤੇ।
ਵੇ ਉੱਠ ਲਾ ਤੂੰ ਕਿ ਹੁਣ ਤੂੰ ਰੋਟੀ ਖਾਈ ਜਾਣੀ ਤੇ ਕਾਲਾਂ ਤੱਕ ਸਵੇਰ ਦਾ ਬੈਠਾ ਰੋਟੀ ਖਾਣ ਨੂੰ।
ਬੀਬੀ ਇੰਨਾ ਕੰਮ ਕਰਦਾ, ਰੋਟੀ ਤੇ ਖਾਣ ਦਿਆ ਕਰੋ।
ਕੀ ਤੂੰ ਪਾਣੀ ਪੀਣ ਡਿਆ ਜਿੱਦਾਂ ਚਾਹ ਪੀਣ ਡਿਆ ਹੁੰਨਾ ਵਾ?
ਤੇ ਮਜ਼ਾ ਬੜਾ ਆਉਂਦਿਆ ਪਾਣੀ ਪੀਣ ਦਾ।
ਪਾਣੀ ਪੀਣ ਦਾ ਆਉਂਦਾ ਤਾਂ ਉੱਠ ਕੇ ਕਰ ਲੈ ਕੰਮ ਧੰਦਾ ਕੋਈ। ਸੁਮਨ।
ਰੋਟੀ ਨਾ ਖਾਣ ਦਿਆ ਕਰੋ।
ਹਾਂਜੀ ਮੰਮੀ।
ਪੁੱਤ ਤੂੰ ਵੀ ਲੀੜੇ ਲਾੜੇ ਚੁੱਕ ਲੈ, ਇੰਨਾ ਖਲਾਰਾ ਪਿਆ ਵਾ। ਤੇਰੇ ਪਾਪਾ ਜੀ ਨੇ ਬਾਹਰੋਂ ਆ ਜਾਣਾ ਵਾ, ਉਹਨੇ ਆਣ ਕੇ ਫੇਰ ਬੋਲਣਾ, ਕੋਈ ਬੰਦਾ ਹੀ ਨਾਲ ਆ ਜਾਂਦਾ ਵਾ।
ਮੰਮੀ ਤੁਹਾਨੂੰ ਪਤਾ ਮੈਂ ਅਜੇ ਪੋਚਾ ਲਾਉਣ ਡਈ, ਚੁੱਕ ਲੈਣੀ ਉਹ ਵੀ।
ਕਿੰਨਾ ਖਲਾਰਾ ਬੁਰਾ ਲੱਗਣ ਡਿਆ ਵੇਖ।
ਆਹ ਮੈਂ ਮਸਾਂ ਕਰਨ ਡਈ, ਮੇਰੇ ਲੱਕ ਨੂੰ ਗੋਡੇ ਗੋਡੇ ਪੀੜ ਹੋਣ ਡਈ ਏ।
ਮੈਂ ਹੁਣ ਬਥੇਰਾ ਕਹਿਣ ਡਈ ਵੀ ਕੰਮ ਵਾਲੀ ਕੋਈ ਲੱਭ ਜੇ ਲੱਭ ਜੇ, ਆ ਜਿਹੜਾ ਮੁੰਡਾ ਟੁੱਟ ਪੈਣਾ ਇਹ ਵੀ ਨਹੀਂ ਕੋਈ ਕੰਮ ਕਰਦਾ। ਨਹੀਂ ਤੇ ਮੈਂ ਏਦਾਂ ਕਰਦੀ, ਇਹਨੂੰ ਡਾਉਣੀ ਆ ਤੇ ਤੂੰ ਆ ਚੁੱਕ ਲਾ ਲੀੜੇ ਲਾੜੇ।
ਮੰਮੀ, ਚੁੱਕ ਲੈਨੀ ਆ, ਜੇ ਮੇਥੋਂ ਨਹੀਂ ਹੋਣ ਡਿਆ, ਮੈਨੂੰ 10 ਮਿੰਟ ਰੈਸਟ ਕਰ ਲੈਣ ਦਿਓ। ਪਾਪਾ ਜੀ ਅਜੇ ਗਏ, ਉਹਨਾਂ ਅਜੇ ਟਾਈਮ ਲੱਗ ਜਾਣਾ ਉਹਨਾਂ ਨੂੰ।
ਵੇ ਮੁੰਡਿਆ, ਆ ਫੜ ਲੈ ਪੋਚਾ ਤੇ ਫਟਾਫਟ ਪੋਚਾ ਲਾ ਦੇ।
ਬੀਬੀ, ਸਾਰਾ ਕੰਮ ਮੈਂ ਕਰਦਾ ਵਾਂ, ਤੁਸੀਂ ਕਹਿੰਦੇ ਕੰਮ ਨਹੀਂ ਕਰਦਾ।
ਕੰਮ ਨਹੀਂ ਕਰਦਾ ਤੇ ਬੁੜੀਆਂ ਵਾਲਾ ਕੰਮ ਇੱਥੇ ਘਰ ਦਾ ਥੋੜੀ ਤੂੰ ਕਰਦਾ, ਬਾਹਰ ਦਾ ਕੰਮ ਕਰਨਾ ਨਹੀਂ ਆ, ਸਾਨ ਕਰਨਾ ਤੂੰ। ਤੂੰ ਮਹੀਆਂ ਨਵਾਲ ਕੇ ਆ ਤੇ ਕਿੱਦਾਂ ਤੂੰ ਲੀੜੇ ਲਪੇੜੇ ਆ।
ਤੇ ਬੀਬੀ, ਮੇਰਾ ਵਿਆਹ ਕਰ ਦੇ ਤੇ ਉਹ ਘਰ ਦਾ ਕੰਮ ਕਰੀ ਜਾਊ, ਮੈਂ ਬਾਹਰ ਦਾ ਕਰੀ ਜਾਊ।
ਆਹੋ, ਵਿਆਹ ਤੇਰਾ ਚੱਲੇ ਆ, ਰਿਸ਼ਤਾ ਲੱਭਣ ਤੇਰੇ ਵਾਸਤੇ ਕੋਈ। ਸਾਰੇ ਤੂੰ ਲੀੜੇ ਗਿੱਲੇ ਕਰ ਲਏ ਆ, ਤੈਨੂੰ ਕਦੀ ਨਹਾਉਣ ਦਾ ਨਹੀਂ ਪਤਾ ਵੀ ਮੈਂ ਨਹਾ ਲਾਂ ਕਿੱਦਾਂ, ਤੇਰੇ ਕੋਲੋਂ ਮੁਸ਼ਕ ਆਉਣ ਡਿਆ ਵਾ।
ਤੇ ਬੀਬੀ, ਮੈਨੂੰ ਨਵੇਂ ਕੱਪੜੇ ਲੈ ਦਿਓ ਤੇ ਮੈਂ ਕੱਪੜੇ
ਤੇ ਕੱਪੜੇ ਤੈਨੂੰ ਕਿੰਨੇ ਦਿੱਤੇ ਉੱਥੇ ਜਿਹੜੇ ਰੱਖੇ, ਕਿੱਥੇ ਆ ਕੱਪੜੇ? ਉਹ ਪਾੜ ਗਏ ਆ? ਐਡੀ ਛੇਤੀ ਕੱਪੜੇ ਪਾੜਦੇ ਆ? ਗਰਮੀਆਂ ਆਉਣਗੀਆਂ ਤੇ ਗਰਮੀਆਂ ਵਾਲੇ ਲੈ ਦਾਂਗੇ ਤੈਨੂੰ ਮੁੜ ਕੇ। ਜਾ ਕੇ ਤੇ ਨਹਾ।
ਬੀਬੀ, ਰੋਟੀ ਨਾ ਖਾਣ ਦੇ ਮੈਨੂੰ।
ਪਹਿਲਾਂ ਸੱਚ ਪੋਚਾ ਲਾ, ਮੈਨੂੰ ਚੇਤਾ ਭੁੱਲ ਗਿਆ, ਤੂੰ ਫਟਾਫਟ ਨਹਾਉਣ ਚੱਲ ਜਾਣਾ ਸੀ। ਹਾਏ ਹਾਏ, ਮੇਰਾ ਵੀ ਦਿਮਾਗ ਨਹੀਂ ਕੰਮ ਕਰਦਾ। ਪੋਚਾ ਲਾ ਫਟਾਫਟ ਫੜ ਕੇ।
ਬੀਬੀ, ਮੈਂ ਦੋ ਟਾਈਮ ਨਹਾਉਣਾ ਵਾਂ।
ਦੋ ਟਾਈਮ ਨਹਾਉਣਾ ਕਿ ਦੋ ਹੀ ਮਹੀਨੇ ਨਹਾਉਣਾ ਵਾ? ਤੈਨੂੰ ਮੈਂ ਨਹਾਉਂਦਾ ਤੇ ਕਦੀ ਵੇਖਿਆ ਨਹੀਂ ਆ।
ਮੈਨੂੰ ਨਹੀਂ ਪਤਾ।
ਤੈਨੂੰ ਕਿਉਂ ਨਹੀਂ ਪਤਾ? ਤੈਨੂੰ ਸਾਰਾ ਪਤਾ ਲੱਗ ਜਾਣਾ ਵਾ। ਆਹ ਸਾਰਾ ਕੰਮ ਕਰਕੇ ਮੁੜ ਕੇ ਨਹਾ, ਨਹਾ ਕੇ ਧੋਤੇ ਕੱਪੜੇ ਪਾ ਤੇ ਇਹਨਾਂ ਨੂੰ ਧੋ।
ਬੀਬੀ, ਕਿੰਨੇ ਤੁਸੀਂ ਫਿੱਟੇ ਕੰਮ ਤੁਸੀਂ ਕਰਦੇ ਨਹੀਂ ਕੋ।
ਕਿਉਂ, ਕੰਮ ਕੌਣ ਕਰਦਾ ਵਾ? ਆੜਾ ਲੰਗਰ ਖਾਧਾ, ਇਹ ਕਿੰਨੇ ਪਕਾਇਆ ਵਾ? ਮੈਂ ਹੀ ਪਕਾ ਕੇ ਹਟੀ ਆ। ਹੁਣ ਭਾਬੀ ਤੇਰੀ ਕੋਲ ਨਹੀਂ ਜ਼ਿਆਦਾ ਕੰਮ ਹੁੰਦਾ ਤੇ ਕੀ ਕਰਨਾ ਫਿਰ ਉਹਨੂੰ? ਕੰਮ ਡਾਉਣਾ ਉਹਨੂੰ, ਜ਼ਿਆਦਾ ਨਹੀਂ ਕੰਮ ਕਰਨ ਡਾਉਣਾ ਹੈਗਾ।
ਰੋਟੀਆਂ ਖਾ ਖਾ ਗੋਗੜਾਂ ਵਧਾਈਆਂ।
ਆਹੋ, ਤੇ ਤੂੰ ਬਹੁਤ ਲਿੱਸਾ ਵਾ ਨਾ, ਤੂੰ ਕਿਤੇ ਨਿੱਕਾ ਵਾ? ਜੇ ਤੈਨੂੰ ਮਾੜੀ ਮੋਟੀ ਹੁਣ ਸਮਝ ਲੱਗਣ ਡਿਆ ਪਈ ਆ ਤੇ ਤੇਰਾ ਇਰਾਦਾ ਵੀ ਮੈਂ ਪਤਾ ਨਹੀਂ ਕੀ ਭਾਰ ਥੰਮ ਲਿਆ ਵਾ। ਸਾਰਾ ਪੋਚਾ ਲਾਉਣਾ ਹੀ ਆ ਉਹ ਉੱਥੇ ਤੱਕ ਤੇ ਮੁੜ ਕੇ ਗਾੜੀ ਸਾਰਾ ਭਾਰੀ ਨਾ ਹੁੰਜਣਾ ਹੀ ਗੇਟ ਤੱਕ, ਬਾਹਰਲੇ ਤੱਕ।
ਚੱਲ ਬੀਬੀ, ਸਿਰ ਨਾ ਖਾਈ ਜਾ ਮੇਰਾ।
ਐਡਾ ਤੇਰਾ ਸਿਰ ਕਾਗਜ਼ ਦਾ ਵਾ।
ਮੇਰੇ ਸਿਰ ਪੀੜ ਹੁੰਦੀ ਆ।
ਬਾਬਾ, ਤੈਨੂੰ ਮੈਂ ਕਿਹਾ ਚੁੱਪ ਕਰ ਜਾ ਹੁਣ।
ਪਾਪੇ ਨੇ ਆਪੇ ਕਿਹਾ ਸੱਟ ਲੱਗੀ ਸਿਰ 'ਚ।
ਅਜੇ ਤੱਕ ਤੇਰੀ ਸੱਟ ਬਹਿ ਰਹੀ ਆ?
ਤੇ ਪਾਪਾ ਰੋਜ਼ ਕਹਿ ਜਾਂਦਾ ਵਾ।
ਉਹੋ ਜਿਹਾ ਪਾਪਾ ਤੇ ਉਹੋ ਜਿਹਾ ਤੂੰ, ਦੋਵੇਂ ਇੱਕੋ ਜਿਹੇ।
ਲੈ ਨਹਿਰ ਮਹਿਕਮੇ ਨੂੰ ਹੀ ਚੇਤਾ ਆ ਗਿਆ ਈ ਵੀ ਬੂਟੀ ਬੜੀ ਹੋ ਗਈ ਆ, ਵੱਢਣੀ ਆ ਇਹ। ਚੱਲ ਇਹ ਆ ਵੀ ਚੇਤਾ ਤੇ ਆ ਗਿਆ ਨਾ। ਸਿਆਣੇ ਕਹਿੰਦੇ ਆ, ਦੇਰ ਆਏ ਤੇ ਦੁਰਸਤ ਆਏ। ਰੁਕਿਆ, ਸ਼ੁਕਰ ਆ ਕਰੇ ਤੁਹਾਨੂੰ ਵੀ ਚੇਤਾ ਆ ਗਿਆ, ਬੂਟੀ ਬਾਟੀ ਸਾਫ਼ ਕਰਨੀ ਆ ਨਹਿਰਾਂ ਦੀ।
ਨਹੀਂ ਬਜ਼ੁਰਗੋ, ਮੈਂ ਨਹਿਰ ਮਹਿਕਮੇ ਤੋਂ ਨਹੀਂ ਆ।
ਹਾਂ।
ਮੈਂ ਤਾਂ ਵੈਸੇ ਆਦੀ ਲੰਘਣਾ, ਤੁਹਾਨੂੰ ਇੱਕ ਗੱਲ ਪੁੱਛਣੀ ਆ।
ਉਹ ਤਾਂ ਦੱਸੋ, ਕਿਹਦਾ ਘਰ ਪੁੱਛਣਾ ਵਾ ਜਾਂ।
ਕੁਝ ਚਿਰ ਪਹਿਲਾਂ ਇੱਥੇ ਕੋਈ ਲਾਸ਼ ਲੂਸ਼ ਵੇਖੀ? ਇੱਥੇ ਕਿਸੇ ਬੰਦਾ ਮਾਰ ਕੇ ਸੁੱਟਿਆ ਸੀ ਕੋਈ ਨੌਜਵਾਨ।
ਲਾਸ਼?
ਆਹੋ, ਇੱਥੇ ਹੀ ਦੇ ਆ। ਆਹੋ, ਇੱਥੇ ਹੀ ਦੇ ਆ।
ਇੱਥੋਂ ਤੇ ਮੈਂ ਹੀ ਚੁੱਕਿਆ ਸੀ, ਬੰਦਾ ਹੋ ਗਿਆ।
ਭਲਾ।
ਇੱਥੇ ਕਿੱਥੇ ਬੰਦਾ ਮਾਰਿਆ, ਕੀ ਆਖਣ ਡਿਆ ਸੀ?
ਵਾਰਦਾਤ ਹੋਈ ਵਾ, ਮੁੰਡਾ, ਨੌਜਵਾਨ ਮੁੰਡਾ ਮਾਰ ਕੇ ਸੁੱਟਿਆ ਕਿਸੇ ਨੇ। ਉਹਦੀ ਲਾਸ਼ ਨੂੰ ਤਾਂ ਪਤਾ ਕਿੱਥੇ ਗਈ ਕੋਈ?
ਉਹ ਤਾਂ ਡੇਰਾ ਸਾਡਾ ਤਾਂ ਇੱਥੇ ਲਾਗੇ ਹੋਵੇ, ਪਰ ਇਹੋ ਜਿਹੀ ਵਾਰਦਾਤ ਨਾ ਕਿਤੇ ਸੁਣੀ ਆ ਤੇ ਨਾ ਹੋਈ ਆ। ਨਹੀਂ ਕੋਈ ਗੱਲ ਹੋਈ ਇੱਥੇ ਤੇ।
ਚਲੋ।
ਇਹਨਾਂ ਪਤਾ ਵਾ ਤੁਹਾਨੂੰ ਵੀ ਇੱਥੇ ਹੋਇਆ ਇਹ?
ਹਾਂ, ਇੱਥੇ ਹੋਇਆ। ਜਿਹੜਾ ਬੰਦਾ ਮਾਰਿਆ ਉਹ ਫੜਿਆ ਗਿਆ, ਪੁਲਿਸ ਨੇ ਫੜ ਲਿਆ। ਉਹਨਾਂ ਦੱਸਿਆ ਵੀ ਇੱਥੇ ਮਾਰ ਕੇ ਸੁੱਟਿਆ।
ਹੋ ਸਕਦਾ ਸੀ ਪੁੱਤ, ਇਹ ਆ ਵੀ ਵਿੱਚ ਨਹਿਰ ਬੰਦ ਵੀ ਰਹੀ ਆ, ਉਹ ਤੋਂ ਪਹਿਲਾਂ ਚੱਲਦੀ ਰਹੀ ਆ ਤੇ ਖਰਿਆ ਵਿੱਚ ਸੁੱਟਤਾ ਹੋਣਾ, ਰੁੜ ਰੜ ਗਿਆ ਹੋਣਾ ਕਿਤੇ।
ਠੀਕ।
ਹਾਂ, ਗਾੜੀ ਉੱਥੋਂ ਗਾਂਹ ਕਿਤੇ ਗਾੜੀ ਜਿਹੜੇ ਵੱਡੇ ਪੁਲ ਵਾ, ਉੱਥੇ ਜਾ ਕੇ ਪਤਾ ਕਰ ਲਓ। ਮੇਰਾ ਖਿਆਲ ਸ਼ਾਇਦ ਹੋ ਸਕਦਾ ਉੱਥੇ ਕਿਸੇ ਨੇ ਵੇਖਿਆ ਹੋਵੇ ਤੇ ਜਾਂ ਨਹਿਰ ਬੰਦ ਕਰਾ ਕੇ ਵੇਖ ਲਿਓ।
ਚਲੋ ਕੋਈ ਕਰਦੇ ਆ ਕੋਈ ਨਾ ਕੋਈ।
ਆਹੋ।
ਧੰਨਵਾਦ ਤੁਹਾਡਾ ਦੱਸਣ ਲਈ, ਨਹੀਂ ਪਤਾ ਤੁਹਾਨੂੰ।
ਨਹੀਂ ਨਹੀਂ, ਮੈਨੂੰ ਪਤਾ ਨਹੀਂ ਕੋਈ, ਨਹੀਂ ਇਹੋ ਜਿਹੀ ਕੋਈ ਨਹੀਂ ਵਾਰਦਾਤ ਨਹੀਂ ਹੋਈ ਕੋਈ ਵੀ। ਆਹੋ, ਕੋਈ ਨੀ, ਬਾਕੀ ਆ ਮੈਨੂੰ ਛੇਤੀ ਆ ਜਾ, ਜਲ ਪਾਣੀ ਛਕਣਾ ਤੇ ਆ ਜਾ।
ਨਹੀਂ ਨਹੀਂ, ਬਸ ਮਿਹਰਬਾਨੀ, ਧੰਨਵਾਦ।
ਅੱਛਾ ਅੱਛਾ।
ਕਹਿੰਦੇ ਝੋਟੇ ਬੜੇ ਤੁਰੇ ਫਿਰਦੇ ਆ, ਪਤਾ ਨਹੀਂ ਕਿਉਂ ਕੁੱਤੇ ਤੁਰੇ ਫਿਰਦੇ ਇੱਥੇ ਇੰਨੇ, ਰੱਬ ਹੀ ਜਾਣੇ ਹੁਣ। ਬਾਪੂ ਕਹਿੰਦਾ ਲਾਸ਼ ਵੇਖੀ ਨਹੀਂ ਮੈਂ ਇੱਥੇ। ਚਲੋ ਅੱਗੇ ਜਾ ਕੇ ਵੇਖ ਲੈਂਦੇ ਹਾਂ। ਪਰ ਜਾਣ ਨੂੰ ਜੀ ਕਰਦਾ ਹੈ ਇੱਥੇ ਹੀ। ਬਾਪੂ ਤੇ ਇਦਾਂ ਭੱਜਿਆ ਇੱਥੋਂ ਜਿੱਦਾਂ ਕਤਲ ਹੀ ਇਹਨੇ ਕੀਤਾ ਹੁੰਦਾ। ਸਮਝ ਨਹੀਂ ਲੱਗੀ ਕਿ ਹੁਣ ਘਬਰਾਇਆ ਜਿਹਾ ਸੀ। ਚਲੋ ਲੱਗ ਜਾਂਦਾ ਪਤਾ। ਆਹ ਕਿਹਦਾ ਮੈਸੇਜ ਆ ਗਿਆ ਹੈ? ਇਹ ਮਨਜੋਤ ਦੀ ਵੀਡੀਓ, ਇਹ ਪੁਰਾਣੀ ਆ ਕਿ ਹੁੰਦੀ ਹੈ? ਇਹ ਕਿੱਥੇ ਆ? ਫੋਨ ਵੀ ਆ ਹੀ ਗਿਆ ਜੀ। ਹੈਲੋ, ਸਤਿ ਸ਼੍ਰੀ ਅਕਾਲ। ਆਹ ਵੀਡੀਓ ਕਦੋਂ ਦੀ ਭੇਜੀ ਹੈ ਮਨਜੋਤ ਦੀ ਤੂੰ? ਅੱਛਾ, ਤਾਂ ਲੋਕੇਸ਼ਨ ਕਰ ਸੈਂਡ ਮੈਨੂੰ ਜਲਦੀ।
ਲੈ ਲੋਕੇਸ਼ਨ ਵੀ ਆ ਗਈ। ਇਹ ਲੋਕੇਸ਼ਨ ਤੇ ਲਾਗੇ ਦੀ ਆ, ਇੱਥੇ ਕਿਤੇ ਲਾਗੇ ਦੀ। ਤਾਂ ਮੁਲਾਜ਼ਮ ਖੜਦੇ ਜਾ ਕੇ, ਮੈਂ ਆਪ ਹੀ ਵੇਖਣਾ ਭਲਾ ਕੀ ਆ ਇੱਥੇ ਕੀ ਆ। ਸ਼ਾਇਦ ਕੋਈ ਅੱਜ।
ਜੇ ਇਹ ਰੋਜ਼ ਕੰਮ ਕਰੇ ਤੇ ਚੰਗਾ ਨਾ ਲੱਗੇ।
ਲੈ ਗੱਡੀ ਗੱਡੀ ਐਨ ਮੋੜ ਦਵਿੰਦਰ।
ਆਵੇ ਆਵੇ, ਕੀ ਹੋ ਗਿਆ?
ਲੁਕਾ ਲਓ ਇਹਨੂੰ, ਇਹਦੇ ਘਰ ਵਾਲੇ ਆ ਗਏ, ਘਰ ਦੇ ਆ ਗਏ ਇਹਨੂੰ।
ਹਾਏ ਸੋਨੂੰ, ਫੜ ਇਹਨੂੰ, ਲੁਕਾ ਲਾ।
ਮੈਂ ਇਹਨੂੰ ਕੀ ਫੜਾਂ?
ਲੁਕਾ ਇਹਨੂੰ, ਲੁਕਾ।
ਲੁਕਾ ਲਾ ਇਹਨੂੰ।
ਮੈਂ ਕਹਦੇ ਕਿੱਥੇ ਲੁਕਾਵਾਂ? ਆਪੇ ਲੁਕਾਓ ਹੁਣ।
ਉਹ ਤੁਹਾਡੇ ਸਵਾਲ ਜਵਾਬ ਨਹੀਂ ਮੁੱਕਣੇ, ਗੱਡੀ ਆ ਆ ਗਈ ਓ।
ਕਿੱਥੇ?
ਮੂੰਹ ਕਰੀਆਂ ਫੇਰ ਲੈ ਜਾ, ਲੈ ਜਾ ਦੋ।
ਹੋ ਡਿਆ?
ਚੁੱਪ ਸੋਨੂੰ, ਤੂੰ ਬਾਹਰ ਮਾਰ, ਇਹਦਾ ਪਤਾ ਲੱਗ।
ਚੁੱਪ ਕਰ ਜਾ, ਚੁੱਪ ਕਰ ਜਾ।
ਚੁੱਪ ਕਰਕੇ ਬਹਿ ਜਾਣਾ, ਚੁੱਪ ਚੁੱਪ ਚੁੱਪ।
ਚੁੱਪ ਕਰ ਜਾ, ਮਰ ਜਾ।
ਬੀਬੀ, ਕੰਮ ਕਰਨਾ ਜੇ ਮੈਂ।
ਗੁੰਮ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਬੀਬੀ, ਮੈਂ ਨਹੀਂ ਨਹਾਉਣਾ।
ਤੈਨੂੰ ਮੈਂ ਆਖਿਆ ਚੁੱਪ।
ਬੀਬੀ, ਸਾਹ ਗੁੰਮ ਹੋਣ ਡਿਆ।
ਲੋਕੇਸ਼ਨ ਤੇ ਨਹਿਰ ਤੇ ਖਤਮ ਹੋ ਗਈ ਰਸਤੇ ਦੇ ਵਿੱਚ। ਬਾਪੂ ਇੱਧਰ ਨੂੰ ਵੜਿਆ ਸੀ, ਘਬਰਾਇਆ ਬੜਾ ਸੀ ਬਾਪੂ। ਤੇ ਪਤਾ ਕਰਦੇ ਆ ਬਾਪੂ ਕੋ ਕੀ ਆ।
ਮੈਂ ਤੇ ਜਵਾਨਾ ਤੈਨੂੰ ਉੱਥੇ ਹੀ ਦੱਸ ਆਇਆ ਸੀ, ਤੂੰ ਮਗੇ ਆ ਗਿਆ ਮੇਰੇ।
ਬਾਪੂ, ਤੂੰ ਤੇ ਬੜੀ ਛੇਤੀ ਭੱਜਿਆ ਏਦਾਂ ਜਿੱਦਾਂ ਪਤਾ ਨਹੀਂ ਕੀ ਹੋ ਗਿਆ। ਮੈਂ ਬਹਿ ਕੇ ਗੱਲ ਕਰਦੇ ਕੋਈ।
ਪਤਾ ਕੀ ਗੱਲ ਵਾ, ਮੇਰੀ ਗੱਲ ਸੁਣ, ਆਹ ਜਿਹੜੀ ਨਹਿਰ ਵਾ ਨਾ, ਇਹ ਗਾਂਹ ਚੱਲ ਜਾਂਦੀ ਆ ਇੱਧਰ ਲਾਗੇ ਲਾਗੇ ਵੇ ਕਿੰਨੇ ਡੇਰੇ ਆ, ਜਿਹਨੂੰ ਮਰਜ਼ੀ ਪੁੱਛ ਲੈ।
ਉਹ ਆ ਜਾਓ।
ਮੈਨੂੰ ਪਤਾ ਕੀ ਗੱਲ, ਘਬਰਾਹਟ ਹੁੰਦੀ ਇਹੋ ਜਿਹੀਆਂ ਗੱਲਾਂ ਸੁਣ ਕੇ।
ਉਹ ਚੱਲ ਇੱਕ ਮਿੰਟ, 2 ਮਿੰਟ ਬਹੋ ਤੇ ਸਹੀ, ਆਓ ਤੁਹਾਨੂੰ ਦੱਸੀਏ।
ਮੈਨੂੰ ਤਾਂ ਮੈਂ ਛੇਤੀ ਆ ਗਿਆ ਸੀ। ਉਹ ਬਹਿਣਾ ਉੱਥੇ ਕੀ ਆ, ਤੇ ਜੇ ਤੂੰ ਚਾਹ ਪਾਣੀ ਪੀਣਾ ਤੇ ਤੂੰ ਮੈਨੂੰ ਉਦੋਂ ਹੀ ਦੱਸ ਦਿੰਦਾ, ਮੈਂ ਤੈਨੂੰ ਪੁੱਛਿਆ ਵੀ ਚਾਹ ਪੀਣੀ ਆ, ਫਿਰ ਮੈਂ ਨਹੀਂ।
ਚਾਹ ਚਾਹ ਪੀਨੇ ਆ ਚਾਹ।
ਆ ਜਾ, ਬਹਿ ਜਾ, ਆ ਕੁਰਸੀ ਫੜ।
ਬਿਠਾਓ ਤੇ ਸਹੀ ਤੁਸੀਂ।
2 ਮਿੰਟ, 2 ਮਿੰਟ ਗੱਲ ਤੇ ਸੁਣ ਲਓ ਮੇਰੀ।
ਗੇਟ 'ਚ ਹੀ ਗੱਲਾਂ ਮਾਰੀ ਜਾਂਦੇ। ਆ ਬੈਠੋ ਬੈਠੋ ਬੈਠੋ।
ਹਾਂਜੀ, ਦੱਸੋ ਗੱਲ ਹੁਣ ਤੁਸੀਂ।
ਮੈਂ ਤੁਹਾਨੂੰ ਪੁੱਛਣ ਡਿਆ ਵੀ ਜਿਹੜੀ ਵਾਰਦਾਤ ਹੋਈ ਆ ਉੱਥੇ।
ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕਾ, ਉੱਥੇ ਵੀ ਕਿਹਾ ਤੇ ਇੱਥੇ ਵੀ ਆਖਿਆ ਵੀ ਸਾਨੂੰ ਨਹੀਂ ਪਤਾ ਕਿਸ ਗੱਲ ਦਾ ਵੀ।
ਮੇਰੀ ਗੱਲ ਤੇ ਸੁਣੋ, ਅਸਲ 'ਚ ਹੈਗਾ ਵਾ ਉਹ ਮੇਰੀ ਮਾਸੀ ਦਾ ਜਵਾਈ ਆ।
ਮਾਸੀ ਦਾ ਜਵਾਈ?
ਉਹਦੇ ਨਾਲ ਵਾਰਦਾਤ ਹੋਈ ਹੈ, ਕਿਸੇ ਨੇ ਮਾਰ ਕੇ ਉਹਨੂੰ ਸੁੱਟਿਆ ਵਾ, ਬੰਦੇ ਬਕੇ ਆ, ਪੁਲਿਸ ਨੇ ਫੜੇ ਆ।
ਅੱਛਾ।
ਉਹ ਲੋਕੇਸ਼ਨ ਆਉਂਦੀ ਆ, ਉਹ ਉੱਥੇ ਨਹਿਰ ਤੇ ਖਤਮ ਹੋ ਜਾਂਦੀ ਆ, 107 ਨੰਬਰ ਦਰਖਤ ਵਾ ਉੱਥੇ, ਉੱਥੇ ਤੱਕ ਲੋਕੇਸ਼ਨ ਆਉਂਦੀ ਆ। ਤੇ ਮੈਂ ਕਿਹਾ ਚੱਲ ਤੁਹਾਨੂੰ ਰਹਿ ਕੇ ਪੁੱਛ ਲੈਣਾ।
ਇੱਥੇ ਹੁਣ ਕਈ ਡੇਰੇ ਆ, ਕਈ ਰਾਹ ਗਰਾਏ ਲੰਘਦੇ, ਹੁਣ ਸਾਨੂੰ ਕੀ ਪਤਾ, ਅਸੀਂ ਤੇ ਐ ਵੇਖ ਮਜੇ ਨਾਲ ਰਹਿਣ ਦੇ ਕਿ ਨਹੀਂ ਵੀ।
ਆਹ ਵਾ ਮੁੰਡੇ ਦੀ ਆ ਵੀਡੀਓ ਆ, ਆਹ ਵੇਖੋ ਵੀਡੀਓ।